ਝੀਂਡਾ ਸਾਹਿਬ, ਅੱਜ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਕੀ ਮਕਸਦ ਲੈ ਕੇ ਆਏ ਸੀ ਮੁਲਾਕਾਤ ਦਾ, ਕੀ ਮਕਸਦ ਹੈ, ਕੀ ਗੱਲਬਾਤ ਹੋਈ ਹੈ, ਕੋਈ ਨੇਪਰੇ ਚੜ੍ਹੀ ਕਿ ਨਹੀਂ ਚੜ੍ਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਬਣਨ ਤੋਂ ਬਾਅਦ ਇਹ ਭਾਵਨਾ ਸੀ ਕਿ ਅਕਾਲ ਤਖਤ ਸਾਹਿਬ ਆ ਕੇ ਨਤਮਸਤਕ ਹੋਵਾਂ, ਹਰਿਮੰਦਰ ਸਾਹਿਬ ਨਤਮਸਤਕ ਹੋਵਾਂ, ਤੇ ਉਹ ਕੁਝ ਜਾਣੇ ਅਣਜਾਣੇ ਵਿੱਚ ਇਹੋ ਜਿਹੇ ਭਾਣੇ ਵਰਤ ਗਏ ਜਿਹਦਾ ਇੱਕ ਸੰਗਤਾਂ ਵਿੱਚ ਬਹੁਤ ਵੱਡਾ ਰੋਸ ਵੇਖਣ ਨੂੰ ਮਿਲਿਆ। ਉਸ ਸੰਗਤਾਂ ਦੇ ਰੋਸ ਨੂੰ ਮੇਰੀਆਂ ਭਾਵਨਾਵਾਂ ਬਹੁਤ ਆਹਿਤ ਹੋਈਆਂ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਕੁਝ ਇਹ ਹੋਇਆ ਹੈ, ਇੱਕ ਗੁਰਸਿੱਖ, ਅੰਮ੍ਰਿਤਧਾਰੀ ਗੁਰਸਿੱਖ, ਉਸ ਗੁਰਸਿੱਖ ਜਿਹੜਾ ਅੱਜ ਤੱਕ ਅਕਾਲ ਤਖਤ ਸਾਹਿਬ ਨੂੰ ਆਪਣਾ ਸਰਵੀਪ ਸੁਪਰੀਮ ਮੰਨਦਾ ਰਿਹਾ ਹੋਵੇ, ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਸਥਾ ਰੱਖਣ ਵਾਲਾ ਇੱਕ ਗੁਰਸਿੱਖ, ਹਰਿਆਣਾ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਜਿਹਨੇ ਸਭ ਤੋਂ ਪੰਥ ਪ੍ਰਤੀ, ਗ੍ਰੰਥ ਪ੍ਰਤੀ ਤੇ ਅਕਾਲ ਤਖਤ ਪ੍ਰਤੀ ਆਪਣਾ ਸਾਰਾ ਜੀਵਨ ਹੀ ਸਮਰਪਿਤ ਕੀਤਾ ਹੋਵੇ। ਇਸ ਤੋਂ ਪਹਿਲੋਂ ਵੀ ਮੈਂ ਕਈ ਵਾਰ ਅਕਾਲ ਤਖਤ ਸਾਹਿਬ ਤੇ ਆਉਂਦਾ ਰਿਹਾ ਹਾਂ, ਪਰ ਅੱਜ ਨਾ ਤਾਂ ਅਕਾਲ ਤਖਤ ਸਾਹਿਬ ਵੱਲੋਂ ਕੋਈ ਹੁਕਮ ਸੀ ਆਉਣ ਦਾ, ਪਰ ਜਦੋਂ ਮੈਂ ਸੰਗਤਾਂ ਦੀਆਂ ਭਾਵਨਾ Facebook ਰਾਹੀਂ, ਸੋਸ਼ਲ ਮੀਡੀਆ ਰਾਹੀਂ ਵੇਖੀਆਂ ਤੇ ਮਨ ਬੜਾ ਦੁੱਖ ਦੁਖੀ ਹੋਇਆ ਕਿ ਜੋ ਸਾਡੀ ਸਿੱਖ ਕੌਮ ਨੂੰ ਪ੍ਰਵਾਨ ਹੀ ਨਹੀਂ, ਤੇ ਮੈਂ ਮੁੱਖ ਸੇਵਾਦਾਰ ਹੋਣ ਕਰਕੇ ਇਹੋ ਜਿਹੀ ਗਲਤੀ ਕਰ ਬੈਠਾ ਤੇ ਮੈਥੋਂ ਰਿਹਾ ਨਹੀਂ ਗਿਆ। ਤੇ ਅੱਜ ਮੈਂ ਉਸ ਪਛਤਾਵਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੈਂ ਸੁਭਾਗਾ ਸਮਝਦਾ ਹਾਂ। ਨਿਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਉਹਨਾਂ ਦੇ ਨਾਲ ਅੱਜ ਦਮਦਮਾ ਸਾਹਿਬ ਦੇ ਜਥੇਦਾਰਾਂ ਦੇ ਵੀ ਨਾਲ ਵਿਚਾਰ ਵਟਾਂਦਰਾ ਹੋਇਆ, ਦਰਸ਼ਨ ਉਹਨਾਂ ਦੇ ਵੀ ਨਾਲ ਹੋਏ ਨੇ। ਮੈਂ ਬਹੁਤ ਵਡਭਾਗਾ ਸਮਝਦਾ ਹਾਂ। ਮੇਰੇ ਵਾਸਤੇ ਸਭ ਤੋਂ ਪਹਿਲੋਂ ਅਕਾਲ ਤਖਤ ਸਾਹਿਬ ਹੈ, ਪੰਥ ਹੈ, ਗ੍ਰੰਥ ਹੈ, ਬਾਕੀ ਸਭ ਕੁਝ ਮੇਰੇ ਅੱਗੇ ਕੋਈ ਵੀ ਅਹਿਮੀਅਤ ਨਹੀਂ ਰੱਖਦਾ, ਭਾਵੇਂ ਕੋਈ ਕਿੱਡੀ ਵੱਡੀ ਸ਼ਖਸੀਅਤ ਹੋਵੇ। ਇਸ ਕਰਕੇ ਮੈਂ ਅੱਜ ਆਪਣਾ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਅਤੇ ਦਮਦਮਾ ਸਾਹਿਬ ਨੂੰ ਸਾਹਮਣੇ ਅਹਿਸਾਸ ਕੀਤਾ ਹੈ ਕਿ ਆਇੰਦਾ ਇਹੋ ਜਿਹੀ ਭੁੱਲ ਨਾ ਹੋਵੇ ਮੇਰੇ ਜੀਵਨ ਦੇ ਵਿੱਚ। ਮੇਰੇ ਪ੍ਰਤੀ ਵੀ ਅਰਦਾਸ ਕਰਨੀ ਤੇ ਮੈਂ ਵੀ ਅਕਾਲ ਤਖਤ ਸਾਹਿਬ ਜਾ ਕੇ ਇਸ ਗੱਲ ਦੀ ਆਪਣੀ ਭੁੱਲ ਹੈ ਜੋ ਉਹਦੇ ਪ੍ਰਤੀ ਅਰਦਾਸ ਕਰਾਂਗਾ, ਹਰਿਮੰਦਰ ਸਾਹਿਬ ਵੀ ਮੱਥਾ ਟੇਕਾਂਗਾ। ਇਨਸਾਨ ਭੁੱਲਣਹਾਰ ਹੈ, ਗਲਤੀਆਂ ਕਰ ਜਾਂਦਾ ਹੈ, ਜਾਣੇ ਅਣਜਾਣੇ ਵਿੱਚ ਕਈ ਵਾਰਾਂ ਗਲਤੀਆਂ ਕਰਵਾਈਆਂ ਜਾਂਦੀਆਂ ਨੇ। ਇਹ ਕੁਝ ਟਾਈਮ ਹੁੰਦਾ ਹੈ ਜਦੋਂ ਇਨਸਾਨ ਮਜਬੂਰ ਹੋ ਕੇ ਕਿਸੇ ਦੇ ਹੱਥੀਂ ਚੜ੍ਹ ਕੇ ਬਿਨਾਂ ਸੋਚਿਆਂ ਸਮਝਿਆਂ ਤੋਂ ਗਲਤੀਆਂ ਕਰ ਦਿੰਦਾ ਹੈ, ਪਰ ਦੇਰ ਆਏ ਦਰੁਸਤ ਆਏ। ਮੈਂ ਸਮਝਦਾ ਹਾਂ ਮੇਰੇ ਨਾਲ ਕੁਲਦੀਪ ਸਿੰਘ ਜੀ ਫੱਗੂ, ਜੋ ਕਿ ਮੈਂਬਰ ਨੇ ਸਾਡੇ ਇਸ ਕਾਲਿਆਂ ਵਾਲੀ ਰੋੜੀ ਹਲਕੇ ਤੋਂ, ਉਹ ਵੀ ਮੇਰੇ ਨਾਲ ਨੇ। ਮੇਰੇ ਨਾਲ ਆਏ ਜਥੇਦਾਰ ਰਵੰਸ ਸਿੰਘ ਜੀ ਡਾਚਰ, ਜੋ ਸਾਡੇ ਮੋਢੀ ਰਹੇ ਨੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਜਥੇਦਾਰ ਮਨਜੀਤ ਸਿੰਘ ਜੀ ਡਾਚਰ, ਉਹ ਵੀ ਮੇਰੇ ਨਾਲ ਨੇ। ਅਸਾਂ ਅੰਦਰ ਬੈਠ ਕੇ ਜਥੇਦਾਰ ਸਾਹਿਬ ਦੋਹਾਂ ਨੂੰ ਇਹ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਆਇੰਦਾ ਇਹੋ ਜਿਹੀ ਭੁੱਲ ਆਪਾਂ ਨਹੀਂ ਕਰਾਂਗੇ ਜਿਹੜੀ ਪੰਥ ਦੇ ਵਿਰੁੱਧ ਹੋਵੇ, ਜਿਹੜੇ ਸਾਡੇ ਸਿੱਖ ਧਰਮ ਦੇ ਵਿਰੁੱਧ ਹੋਵੇ।
ਝੀਂਡਾ ਸਾਹਿਬ, ਗਲਤੀ ਦਾ ਜ਼ਿਕਰ ਨਹੀਂ ਕੀਤਾ ਤੁਸੀਂ, ਇੱਕ ਵਾਰ ਜ਼ਿਕਰ ਕਰ ਦਿਓ।
ਭੁੱਲ ਕਿਹੜੀ ਸੀ ਜਿਹੜੀ ਕਿਹੜੀ ਭੁੱਲ ਦੀ ਖਿਮਾ ਮੰਗਣ ਆਏ ਹੋ?
ਕਿਹੜੀ ਭੁੱਲ ਸੀ ਜੀ?
ਕੁਝ ਦਿਨ ਪਹਿਲਾਂ ਤੁਹਾਡੀਆਂ ਡੇਰੇ ਬਿਆਸ ਜਾਣ ਦੀਆਂ ਤਸਵੀਰਾਂ ਵਾਇਰਲ ਹੋਈਆਂ ਸੀ।
ਕਿਹੜਾ ਕਿਹੜੀ ਭੁੱਲ ਹੈ?
ਭੁੱਲ ਕਿਤੇ ਉਹ ਤੇ ਨਹੀਂ ਕਿ ਤੁਸੀਂ ਮੰਨਦੇ ਜਾਂ ਹੋਰ ਕੋਈ ਭੁੱਲ ਆ?
ਉਹਨਾਂ ਨੂੰ ਪੁੱਛ ਲਈ ਨਾ ਕਿਹੜੀ ਭੁੱਲ?
ਕੀ ਲੱਗਦਾ ਤੁਹਾਨੂੰ, ਉਹ ਭੁੱਲ ਰਹੇ?
ਇਹ ਇਹ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ।
ਨਹੀਂ ਨਹੀਂ, ਤੁਸੀਂ ਕਿਹੜੀ
ਝੀਂਡਾ ਸਾਹਿਬ,
ਨਹੀਂ, ਤੁਸੀਂ ਦੱਸ ਝੀਂਡਾ ਸਾਹਿਬ,
ਭੁੱਲ ਤੇ ਆਏ ਸੀ?
ਝੀਂਡਾ ਸਾਹਿਬ,
ਤੁਹਾਡੇ ਮੂੰਹੋਂ
ਕਲੀਅਰ ਕਰੋ ਕਿਹੜੀ ਭੁੱਲ
ਇਹ ਜੋ
ਸੁਣਨਾ ਤੁਹਾਡੇ
ਯਾਰ।
ਇਹ ਜੋ ਜੋ ਕੋਈ ਤੁਹਾਂ ਕਿਹਾ ਹੈ ਨਾ, ਇਹ ਇਹ ਪਰਸੋਂ ਵਾਲੀ ਭੁੱਲ ਨਹੀਂ ਸਮਝ।
ਮੂੰਹੋਂ ਸੁਣਨਾ ਚਾਹੁੰਦੇ ਆ ਨਾ। ਡੇਰਾ ਬਿਆਸ ਗਏ ਸੀ, ਡੇਰਾ ਬਿਆਸ ਵਾਲੀ।
ਝੀਂਡਾ ਸਾਹਿਬ, ਝੀਂਡਾ ਸਾਹਿਬ, ਤੁਸੀਂ ਆਪਣੀ ਗਲਤੀ ਦਾ
ਓਈ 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 ਓਈ
ਨਹੀਂ ਨਹੀਂ,
ਤੇ
ਅਹਿਸਾਸ ਬੜੀ ਜਲਦੀ ਕਰ ਲਿਆ।
ਤੁਸੀਂ ਡੇ- ਡੇਰਾ ਬਿਆਸ ਵਾਲੀ ਭੁੱਲ ਨੂੰ ਆਂਦੇ ਪਏ ਹੋ। ਤੁਹਾਡੇ ਜਿਹੜੇ ਧਰਮ ਪ੍ਰਚਾਰ ਦੇ ਜਿਹੜੇ ਚੇਅਰਮੈਨ ਨੇ ਦਾਦੂਵਾਲ ਸਾਹਿਬ, ਉਹਨਾਂ ਤੋਂ ਤਾਂ ਅਹ, ਸਿੱਧੇ ਸਾਂਝ ਹੈਗੀ ਆ, ਆਪਸ ਵਿੱਚ ਕਈ ਮੁਲਾਕਾਤਾਂ ਕਰਦੇ ਨੇ ਡੇਰਾ ਬਿਆਸ ਦੇ ਮੁਖੀ ਦੇ ਨਾਲ।
ਉਹ ਯਾਰ, ਗੱਲ ਨਹੀਂ ਕਰਨ ਦਿੰਦਾ। ਉਹ ਬਾਰ-ਬਾਰ ਸਾਰੇ ਡੇਰਿਆਂ ਨਾਲ ਯਾਰੀਆਂ ਰੱਖਦੇ।
ਕਿ ਜੇਕਰ ਪ੍ਰਧਾਨ ਨੇ ਭੁੱਲ ਮੰਨ ਮੰਨ ਲਈ ਹੈ ਕਿ ਜੇਕਰ ਉਹ ਵੀ ਕਰਦੇ ਨੇ ਤੇ ਉਹਨਾਂ ਨੂੰ ਉਸ ਅਹੁਦੇ ਤੇ ਰੱਖਿਆ ਜਾਊਗਾ, ਤੇ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੀ ਟੀਮ ਦਾ ਕੋਈ ਵੀ ਮੈਂਬਰ ਜਿਹੜਾ ਹੈਗਾ ਇਹ ਭੁੱਲ ਨੂੰ ਦੁਬਾਰਾ ਨਾ ਕਰੇ, ਦੁਹਰਾਏ ਨਾ। ਕਿ ਡੇਰਾ ਬਿਆਸ ਦੇ ਨਾਲ ਤੁਹਾਡੀ ਕਮੇਟੀ ਦੇ ਸਾਰੇ ਮੈਂਬਰ ਨਾਤਾ ਤੋੜਨਗੇ ਕਿ ਜਾਰੀ ਰੱਖਣਗੇ?
ਥੋੜੀ ਦੇਰ ਪਹਿਲਾਂ ਹਰਿਆਣਾ ਕਮੇਟੀ ਵੱਲੋਂ ਹਰਿਆਣਾ ਕਮੇਟੀ ਵੱਲੋਂ ਕਿ
ਹਾਂਜੀ, ਇੱਕ ਮਿੰਟ ਯਾਰ, ਹੁਣ ਗੱਲ। ਹਾਂਜੀ,
ਉਹਨਾਂ ਉਹਨਾਂ ਬਹੁਤ ਵਧੀਆ ਸਵਾਲ, ਤੁਹਾਡਾ ਬਹੁਤ ਵਧੀਆ ਸਵਾਲ ਹੈ। ਮੈਂ ਤੁਹਾਡੇ ਵਿਚਾਰ ਦੀ ਕਦਰ ਕਰਦਾ ਹਾਂ। ਮੈਥੋਂ ਭੁੱਲ ਹੋਈ ਦੋ ਦਿਨ ਪਹਿਲੋਂ ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਨਾਲ ਮੁਲਾਕਾਤ ਕਰਕੇ ਆਇੰਦਾ ਵਾਸਤੇ ਵੀ ਇਹੋ ਜਿਹੀ ਭੁੱਲ ਨਾ ਹੋਵੇ, ਮੈਂ ਆਪਣੀ ਗਲਤੀ ਮੰਨਦਾ ਆਇਆ ਹਾਂ। ਮੈਂ ਇਹ ਹੀ ਕੁਝ ਮੈਥੋਂ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ। ਮੈਂ ਇੱਕ ਮੁੱਖ ਸੇਵਾਦਾਰ ਹਾਂ, ਪਰ ਜੋ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ, ਉਹਨੂੰ ਹਰ ਚੀਜ਼ ਧਰਮ ਦੇ ਪੱਖ ਵਿੱਚ ਰੱਖਣੀ ਚਾਹੀਦੀ ਹੈ। ਅਕਾਲ ਤਖਤ ਸਾਹਿਬ ਵੀ ਪੱਖ ਵਿੱਚ ਵੇਖਣਾ ਚਾਹੀਦਾ ਹੈ, ਸਿੱਖ ਧਰਮ ਵੀ ਪੱਖ ਵਿੱਚ ਰੱਖ ਕੇ ਚੱਲਣਾ ਚਾਹੀਦਾ ਹੈ, ਸਿੱਖੀ ਨੂੰ ਵੀ ਪੱਖ ਵਿੱਚ ਰਹਿਣਾ ਚਾਹੀਦਾ ਹੈ। ਇੱਕ ਆਪਣੇ ਆਪ ਨੂੰ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਅਖਵਾਉਣ ਵਾਲੇ ਜੋ ਆਪਣੀ ਭੁੱਲ ਨਹੀਂ ਮੰਨਦੇ, ਤੇ ਮੈਂ ਸਮਝਦਾ ਹਾਂ ਕਿ ਉਹ ਜ਼ਿੰਦਗੀ ਦੇ ਸਭ ਤੋਂ ਵੱਡੀ ਆਪਣੀ ਗਲਤੀ ਕਰ ਰਹੇ ਨੇ। ਉਹਨਾਂ ਵੀ ਮੇਰੇ ਅੱਕ ਆ ਕੇ ਅਕਾਲ ਤਖਤ ਸਾਹਿਬ ਤੇ ਆ ਕੇ ਇਹੋ ਜਿਹੀ ਭੁੱਲ ਮੰਨ ਲੈਣੀ ਚਾਹੀਦੀ।
ਝੀਂਡਾ ਸਾਹਿਬ, ਇੱਕ ਗੱਲ ਤੁਸੀਂ ਕਹੀ ਆ ਕਿ ਮੇਰੇ ਕੋਲ ਗਲਤੀ ਕਰਵਾਈ ਗਈ, ਤੇ ਗਲਤੀ ਕਰਵਾਉਣ ਵਾਲਾ ਕੌਣ ਸੀ, ਇਹ ਨਹੀਂ ਤੁਸੀਂ ਦੱਸਿਆ।
ਚਲੋ ਇਹ ਛੱਡੋ, ਇਹ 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 ਗੱਲ ਸਾਰਾ ਕੋਈ ਨਹੀਂ ਖੋਲ, ਕੁਝ ਗੱਲਾਂ ਓਹਲੇ ਚ ਵੇਖਣੀ।
ਝੀਂਡਾ ਸਾਹਿਬ, ਝੀਂਡਾ ਸਾਹਿਬ, ਤੁਸੀਂ ਤੁਸੀਂ ਇੱਕ ਚੰਗੇ ਸਿੱਖ ਵਾਂਗ ਸਾਰੀ ਗੱਲ ਸਮਝ ਲਿਆ, ਮੰਨ ਲਿਆ। ਸਿੱਖ ਰਹਿਤ ਮਰਿਆਦਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਈ ਹੈ, ਕੁਝ ਡੇਰੇਦਾਰ ਉਹਨੂੰ ਨਹੀਂ ਮੰਨਦੇ, ਜਿਨ੍ਹਾਂ ਵਿੱਚ ਤੁਹਾਡੇ ਵੀ ਕੁਝ ਸਾਥੀ ਸ਼ਾਮਲ ਨੇ। ਕੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਨੂੰ ਮੰਨਦੀ ਹੈ ਰਹਿਤ ਮਰਿਆਦਾ ਨੂੰ?
ਦੇਖੋ ਜੀ, ਇਹ ਤਾਂ ਜੇ ਉਹ ਨਹੀਂ ਕੋਈ ਮੰਨਦਾ ਤੇ ਮੈਂ ਸਮਝਦਾ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਦੇ ਹੁਕਮਾਂ ਨੂੰ, ਉਹਨਾਂ ਦੇ ਦੱਸੇ ਮਾਰਗ ਦੀ ਅਵਹੇਲਣਾ ਕਰ ਰਿਹਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਸਪਸ਼ਟ ਕਰਤਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਬਾਕੀ ਰਹਿ ਕੀ ਗਿਆ? ਜੇ ਅਸੀਂ ਰਹਿਤ ਹੀ ਨਹੀਂ ਮੰਨਦੇ, ਫਿਰ ਅਸੀਂ ਗੁਰਸਿੱਖ ਆ।
ਜ਼ਿੰਮੇਵਾਰੀ ਤੁਹਾਡੀ ਹੈ, ਜ਼ਿੰਮੇਵਾਰੀ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਹਰਿਆਣਾ ਕਮੇਟੀ ਲਾਗੂ ਕਰਾਏਗੀ ਕਿ ਨਹੀਂ ਕਰਾਏਗੀ, ਉਹਦੇ ਪੂਰੇ ਤੇ ਚੱਲੇਗੀ ਕਿ ਆਪਣੀ ਰਹਿਤ ਮਰਿਆਦਾ?
ਸੌ ਪਰਸੈਂਟ ਨਹੀਂ, ਪੰਜ ਸੌ ਪਰਸੈਂਟ, ਪੰਜ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੋਂ ਇੱਕ ਇੰਚ ਪਰ ਵੀ, ਰੱਤੀ ਪਰ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਕਦੀ ਸੋਚੇਗੀ ਵੀ ਨਹੀਂ ਇਸ ਗੱਲ ਵਾਸਤੇ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਿਤੇ ਠੇਸ
ਝੀਂਡਾ ਸਾਹਿਬ,
ਚਲੋ ਇੱਕ ਇੱਕ
ਪਹੁੰਚ।
ਤੁਸੀਂ ਕੀ ਚਾਹੁੰਦੇ ਪਏ ਹੋ ਕਿ ਜਿਹੜੇ ਦਾਦੂਵਾਲ ਸਾਹਿਬ ਨੇ ਇਸ ਟਾਈਮ ਚੇਅਰਮੈਨ ਨੇ ਹਰਿਆਣਾ ਕਮੇਟੀ ਦੇ, ਉਹ ਵੀ ਅਕਾਲ ਤਖਤ ਸਾਹਿਬ ਤੇ ਆ ਕੇ ਆਪਣੀ ਭੁੱਲ ਬਖਸ਼ਾਉਣ?
ਮੈਂ ਮੈਂ ਜੋ ਤੁਸੀਂ ਮੈਨੂੰ ਸਵਾਲ ਕੀਤਾ, ਮੈਂ ਉਹਦਾ ਜਵਾਬ ਦਿੱਤਾ ਹੈ।
ਝੀਂਡਾ ਸਾਹਿਬ, ਇੱਕ ਸਿਆਸੀ ਜਿਹਾ ਸਵਾਲ ਹੈ।
ਇਹ ਇਹ ਦਾਦੂਵਾਲ ਸਾਹਿਬ ਜਾਣਨ, ਮੇਰਾ ਸਵਾਲ, ਮੇਰਾ ਤੁਹਾਡੇ ਸਵਾਲ ਦਾ ਜਵਾਬ।
ਝੀਂਡਾ ਸਾਹਿਬ, ਇੱਕ ਸਿਆਸੀ ਜਿਹਾ ਸਵਾਲ ਹੈ। ਹਰਿਆਣਾ ਦੇ ਵਿੱਚ ਪੰਜਾਬੀ ਬੋਲੀ ਭਾਸ਼ਾ ਨੂੰ ਲੈ ਕੇ, ਪੰਜਾਬੀ ਲਿਪੀ ਨੂੰ ਲੈ ਕੇ ਕੁਝ ਤਣਾਅ ਹੈਗਾ ਵਾ ਦੋਵਾਂ ਸੂਬਿਆਂ ਦੇ ਵਿੱਚ। ਲੋਕ ਪੰਜਾਬੀ ਨੂੰ ਦੂਜੀ ਭਾਸ਼ਾ ਵਜੋਂ ਮਾਨਤਾ ਦਿਵਾਉਣਾ ਚਾਹੁੰਦੇ ਨੇ, ਲੇਕਿਨ ਹਰਿਆਣਾ ਸਰਕਾਰ ਪੰਜਾਬੀ ਦੀ ਗੱਲ ਨਹੀਂ ਕਰਦੀ। ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਤੁਸੀਂ ਤੇ ਬੜੀ ਮੇਰੇ ਹਿਸਾਬ ਦੇ ਨਾਲ ਛੋਟੀ ਪੰਜਾਬੀ ਦੀ ਗੱਲ ਕਹਿ ਦਿੱਤੀ। ਮੈਂ ਅਮਿਤ ਸ਼ਾਹ ਜੀ ਨੂੰ ਲੈਟਰ ਲਿਖਿਆ ਅੱਜ ਤੋਂ ਇੱਕ ਹਫ਼ਤਾ ਪਹਿਲੋਂ ਕਿ ਹਿੰਦੁਸਤਾਨ ਦੇ ਵਿੱਚ ਭਾਸ਼ਾ ਦੇ ਉੱਤੇ ਸੈਮੀਨਾਰ ਹੋਣਾ ਚਾਹੀਦਾ, ਤੇ ਮੈਂ ਕਲੇਮ ਕਰਦਾ ਹਾਂ ਕਿ ਪੰਜਾਬੀ ਨੈਸ਼ਨਲ ਭਾਸ਼ਾ ਪਹਿਲੇ ਨੰਬਰ ਦੀ ਹੋਣੀ ਚਾਹੀਦੀ, ਨਾ ਕੋਈ ਹੋਰ ਭਾਸ਼ਾ। ਜੇ ਕਿਤੇ ਕਿਸੇ ਨੂੰ ਮੁਗਾਲਤਾ ਹੈ ਤੇ ਅਮਿਤ ਸ਼ਾਹ ਜੀ ਆਪਣੇ ਸਾਰੇ ਹਿੰਦੁਸਤਾਨੀਆਂ ਭਾਸ਼ਾਵਾਂ ਦੇ ਇੱਕ ਸੈਮੀਨਾਰ ਕਰਵਾ ਲੈਣ ਤੇ ਮੈਂ ਸਾਬਤ ਕਰ ਦਿਆਂਗਾ ਕਿ ਨੈਸ਼ਨਲ ਭਾਸ਼ਾ ਪੰਜਾਬੀ ਕਿਉਂ ਹੋਣੀ ਚਾਹੀਦੀ, ਹੋਰ ਭਾਸ਼ਾ ਕਿਉਂ ਨਹੀਂ। ਤੇ ਜਿਹੜੀ ਅੰਗਰੇਜ਼ੀ ਭਾਸ਼ਾ ਹੈ, ਉਹਦਾ ਤੇ ਹਿੰਦੁਸਤਾਨ ਦੇ ਵਿੱਚ ਨਾਮ ਹੀ ਨਹੀਂ ਹੋਣਾ ਚਾਹੀਦਾ। ਮੈਂ ਤੇ ਨੈਸ਼ਨਲ ਭਾਸ਼ਾ ਪੰਜਾਬੀ ਕਿਉਂ, ਜੇ ਮੈਂ ਪੰਜਾਬੀ ਨੂੰ ਮੈਂ ਨੈਸ਼ਨਲ ਭਾਸ਼ਾ ਦਾ ਪਹਿਲਾ ਦਰਜਾ ਦਵਾ ਸਕਿਆ ਤੇ ਫਿਰ ਇੰਟਰਨੈਸ਼ਨਲ ਦਾ ਭਾਸ਼ਾ ਵੀ ਯੂ ਐਨ ਓ ਜਾ ਕੇ ਕਲੇਮ ਕਰਾਂਗਾ, ਵਕਾਲਤ ਕਰਾਂਗਾ ਪੰਜਾਬੀ ਭਾਸ਼ਾ ਦੀ ਕਿ ਇੰਟਰਨੈਸ਼ਨਲ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਹਿਲਾ ਦਰਜਾ ਮਿਲਣਾ ਚਾਹੀਦਾ, ਹੋਰ ਕਿਸੇ ਭਾਸ਼ਾ ਨੂੰ।
ਠੀਕ ਹੈ ਜੀ।